ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਭਾਈ ਸਾਹਿਬ Bhai Simranjeet Singh Ji Tohana ਉਹਨਾਂ ਦੇ ਪਾਸੋਂ ਗੁਰਮਤਿ ਗਿਆਨ ਅਕੱਥ ਦੀ ਕਹਾਣੀ ਸਰਵਣ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰਮੁਖ ਪਿਆਰਿਓ, ਅਕਾਲ ਪੁਰਖ ਤੇ ਸਾਡੇ ਮਿਲਾਪ ਦੇ ਵਿੱਚ ਜੇ ਕੋਈ ਰੁਕਾਵਟ ਹੈ ਤੇ ਉਹ ਸਭ ਤੋਂ ਵੱਡੀ ਰੁਕਾਵਟ ਹੈ ਪੌਣ। ਪੌਣ ਵੈਸੇ ਤਾਂ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਆਪਦੇ ਤਮਾਸ਼ੇ ਦੇ ਲਈ, ਆਪਦੇ ਖੇਲ ਨੂੰ ਚਲਾਉਣ ਦੇ ਲਈ, ਇੱਕ ਦੁਨੀਆ ਦੀ ਸਾਜਨਾ ਕਰਨ ਦੇ ਲਈ ਪੈਦਾ ਕੀਤੀ। ਪਰ ਮਨ ਜਿਹੜਾ ਹੈ ਉਹ ਇਸ ਪਵਨ ਦੇ ਵਿੱਚ ਜਦੋਂ ਪ੍ਰਵੇਸ਼ ਕਰ ਜਾਂਦਾ ਹੈ, ਜਿਵੇਂ ਦਾ ਅਕਾਲ ਪੁਰਖ ਦੇ ਸੂਖਮ ਰੂਪ ਦੇ ਵਿੱਚ ਮਨ, ਸੂਖਮ ਪੰਜ ਤੱਤ, ਜੋਤ ਉਹ ਵਰਤਾਰਾ ਕਰਦੇ ਨੇ, ਉਸੇ ਤਰੀਕੇ ਹੀ ਜਿਹੜੀ ਪੌਣ ਹੈ ਇਹ ਅਸਥੂਲ ਰੂਪ ਦੇ ਵਿੱਚ ਰੀਸ ਕਰਕੇ ਅਕਾਲ ਪੁਰਖ ਦੇ ਦਰ ਤੇ ਖੜਦੀ ਹੈ ਤੇ ਸੂਖਮ ਜੋ ਖੇਲ ਹੈ ਉਹਨੂੰ ਦੇਖ ਕੇ ਆਪਦੇ ਦੇਸ਼ ਦੇ ਵਿੱਚ ਚਲਾਉਂਦੀ ਪਈ ਹੈ। ਉਸੇ ਤਰੀਕੇ ਇੱਥੇ ਇੱਕ ਵਿਚਾਰ ਬਣ ਜਾਂਦਾ ਹੈ, ਜਿਹੜਾ ਮਨ ਹੈ ਉਹ ਭੁੱਲਦਾ ਹੀ ਤਾਂ ਹੈ ਜਦੋਂ ਉਹ ਅਸਥੂਲ ਦੇ ਵਿੱਚ ਆ ਜਾਂਦਾ, ਸੂਖਮ ਦੇ ਨਾਲ ਉਹਦਾ ਸੰਪਰਕ ਟੁੱਟ ਗਿਆ, ਪਵਨ ਦੇ ਵਿੱਚ ਜਦੋਂ ਪ੍ਰਵੇਸ਼ ਕਰ ਗਿਆ, ਪਵਨ ਬਿਲਕੁਲ ਉਸੇ ਤਰੀਕੇ ਦਾ ਹੀ ਵਰਤਾਰਾ ਕਰ ਰਹੀ ਹੈ ਜਿਵੇਂ ਦਾ ਸੂਖਮ ਦੇ ਵਿੱਚ ਹੋ ਰਿਹਾ, ਪਰ ਇਹ ਅਸਥੂਲ ਦੇ ਵਿੱਚ ਦ੍ਰਿਸ਼ਟਮਾਨ ਸੰਸਾਰ ਦੇ ਵਿੱਚ ਕਰਦੀ ਹੈ। ਜਿਵੇਂ ਅਸੀਂ ਦੁਨਿਆਵੀ ਗਿਆਨ ਇੰਦਰੀਆਂ, ਕਰਮ ਇੰਦਰੀਆਂ ਦੇ ਨਾਲ ਸੰਪਰਕ ਕਰਦੇ ਹਾਂ, ਅਸੀਂ ਆਪਦੀਆਂ ਸੂਖਮ ਗਿਆਨ ਇੰਦਰੀਆਂ, ਕਰਮ ਇੰਦਰੀਆਂ ਨੂੰ ਭੁੱਲ ਜਾਂਦੇ ਹਾਂ, ਪੌਣ ਸਾਡੇ ਤੇ ਮਾਲਕ ਦੇ ਵਿੱਚ ਰੁਕਾਵਟ ਬਣ ਜਾਂਦੀ ਆ। ਸੋ ਜਿੰਨੀ ਦੇਰ ਤੱਕ ਤੁਸੀਂ ਪਵਨ ਨੂੰ ਨਹੀਂ ਛੱਡਦੇ, ਤੁਸੀਂ ਲਗਾਤਾਰ ਬੇਸ਼ੱਕ ਭਗਤੀ ਕਰਦੇ ਰਹੋ, ਬੇਸ਼ੱਕ ਤੁਸੀਂ ਕਿਰਤ ਕਰਦੇ ਰਹੋ, ਕਰਮ ਕਰਦੇ ਰਹੋ, ਸੇਵਾ ਕਰਦੇ ਰਹੋ, ਤੀਰਥਾਂ ਦੇ ਉੱਪਰ ਜਾ ਕੇ ਇਸ਼ਨਾਨ ਕਰਦੇ ਰਹੋ, ਵੇਦ, ਧਰਮ, ਅਰਥ, ਸ਼ਾਸਤਰ ਇਹਨਾਂ ਦੇ ਵਿੱਚ ਤੁਸੀਂ ਪੈ ਕੇ ਜਿੰਨਾ ਮਰਜ਼ੀ ਗਿਆਨ ਕਰਦੇ ਰਹੋ, ਜੇ ਤੁਸੀਂ ਪੌਣ ਨੂੰ ਨਹੀਂ ਛੱਡਿਆ, ਉਹ ਇੱਕ ਤੁਹਾਡੇ ਕਰਮ ਬਣ ਕੇ ਫਿਰ ਖਤਮ ਹੋ ਜਾਣਗੇ, ਇੱਕ ਰਸਤਾ ਬਣ ਕੇ ਫਿਰ ਉਹ ਅਗਨ ਦੇ ਵਿੱਚੋਂ ਤੁਸੀਂ ਨਿਕਲ ਨਹੀਂ ਸਕਦੇ। ਬਿਖ ਤੇ ਅੰਮ੍ਰਿਤ ਦੇ ਦੋ ਫਲ ਲਾਏ ਨੇ ਮਾਲਕ ਨੇ ਇਸ ਸਰੀਰ ਰੂਪੀ ਬੂਟੇ ਦੇ ਉੱਪਰ, ਤੇ ਅੰਮ੍ਰਿਤ ਦਾ ਫਲ ਜਿਹੜਾ ਹੈ ਉਹ ਪਵਨ ਤੋਂ ਵੱਖ ਹੋ ਕੇ ਮਿਲਦਾ ਹੈ, ਨਾਮ ਦੇ ਵਿੱਚ ਸਮਾ ਕੇ ਮਿਲਦਾ ਹੈ। ਤੇ ਵਿਖਿਆ ਦੇ ਫਲ ਦੇ ਵਿੱਚ ਰਜੋ, ਤਮੋ, ਸਤੋ ਗੁਣ ਇਹ ਤਿੰਨੇ ਆ ਜਾਂਦੇ ਨੇ। ਸਤੋ ਗੁਣ ਵੀ ਤ੍ਰੈ ਗੁਣ ਹੀ ਹੈ, ਤੀਜਾ ਗੁਣ ਹੈ। ਸੋ ਸਤੋ ਗੁਣ ਦੇ ਰੂਪ ਦੇ ਵਿੱਚ ਤੁਸੀਂ ਜਿੰਨੀ ਮਰਜ਼ੀ ਭਗਤੀ ਕਰ ਲਓ, ਪਰ ਉਹ ਤੁਹਾਨੂੰ ਸੁਣਨ ਵਾਲੇ ਬਹੁਤ ਹੋ ਜਾਣਗੇ, ਤੁਹਾਡੇ ਨਾਲ ਜਿਹੜੇ ਆ ਚਾਹਣ ਵਾਲੇ, ਜੁੜਨ ਵਾਲੇ ਬਹੁਤ ਹੋ ਜਾਣਗੇ, ਪਰ ਜੇ ਤੁਸੀਂ ਪਵਨ ਨੂੰ ਪਾਰ ਨਹੀਂ ਕੀਤਾ ਤੇ ਤੁਹਾਡੀਆਂ ਆਪ ਦੀਆਂ ਸੂਖਮ ਗਿਆਨ ਇੰਦਰੀਆਂ, ਕਰਮ ਇੰਦਰੀਆਂ ਜਾਗਣਗੀਆਂ ਨਹੀਂ, ਜਿਨ੍ਹਾਂ ਨੇ ਅੰਦਰ ਸਰੀਰ ਦੇ ਵਿੱਚ ਵੜ ਕੇ ਸਰੀਰ ਨੂੰ ਚਲਾਉਂਦੀਆਂ ਪਈਆਂ ਨੇ, ਉਹਨਾਂ ਦਾ ਭੇਤ ਹੀ ਨਹੀਂ ਆਏਗਾ ਤੁਹਾਨੂੰ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਤੁਸੀਂ ਪੌਣ ਨੂੰ ਛੱਡਣਾ ਸਿੱਖੋ। ਇਹ ਜਿਹੜਾ ਤੁਹਾਡਾ ਸਿਮਰਨ ਕਰਦੇ ਹੋ, ਸੰਗਤ ਵਿੱਚ ਜਾਂਦੇ ਹੋ, ਉੱਥੇ ਬਲ ਬਣ ਜਾਂਦਾ ਹੈ, ਸਾਧੂਆਂ ਦੇ ਨਾਲ ਮਿਲਦੇ ਹੋ, ਬਲ ਬਣ ਜਾਂਦਾ ਹੈ। ਕਿਉਂ? ਉੱਥੇ ਜਾ ਕੇ ਸੁਰਤੀ ਪੌਣ ਤੋਂ ਅਲੱਗ ਹੋ ਜਾਂਦੀ ਹੈ। ਜਿਹੜਾ ਸਾਧ ਸੰਗਤ ਅਸਥਾਨ ਹੈ, ਜਿਹੜੇ ਸਾਧੂਆਂ ਦਾ ਸੰਗ ਹੈ, ਸੰਤਾਂ ਦਾ ਸੰਗ ਹੈ, ਜਿੱਥੇ ਨਾਮ ਜਪਿਆ ਜਾਂਦਾ ਹੈ, ਉੱਥੇ ਦਾਇਰਾ ਹੀ ਐਸਾ ਬਣਿਆ ਹੁੰਦਾ ਹੈ, ਉੱਥੇ ਜਿਹੜਾ ਚਾਰੇ ਪਾਸੇ ਔਰਾ ਐਸਾ ਬਣ ਜਾਂਦਾ ਹੈ ਸਿਮਰਨ ਕਰਕੇ ਤੇ ਸਾਰੇ ਜਣਿਆਂ ਦੀ ਦ੍ਰਿਸ਼ਟੀ ਦੇ ਵਿੱਚ ਸਾਡਾ ਮਨ ਸਹਿ ਸੁਭਾਏ ਪੌਣ ਤੋਂ ਵੱਖ ਹੋ ਜਾਂਦਾ ਹੈ।
ਦ੍ਰਿਸ਼ਟੀ ਦੀ ਪਾਵਰ ਦੇ ਨਾਲ ਹੀ, ਸ਼ਬਦ ਦੀ ਪਾਵਰ ਦੇ ਨਾਲ। ਜਿਹਨੂੰ ਮਹਾਰਾਜ ਕਹਿੰਦੇ ਨੇ, ਸਾਧ ਕੇ ਸੰਗ ਨਾਹੀ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਜਦੋਂ ਆਪਾਂ ਦੁਬਾਰੇ ਉਸ ਅਵਸਥਾ ਦੇ ਵਿੱਚੋਂ ਆਪਦੇ ਜਿਹੜੇ ਦੁਨਿਆਵੀ ਗ੍ਰਹਿ, ਦੁਨਿਆਵੀ ਸਾਨੂੰ ਸੱਚੇ ਪਾਤਸ਼ਾਹ ਜੀ ਨੇ ਸੰਜੋਗ ਦਿੱਤਾ, ਕਿਰਤ ਦਿੱਤਾ, ਉਹਦੇ ਵਿੱਚ ਜਾਂਦੇ ਹਾਂ, ਉੱਥੇ ਫਿਰ ਸਾਡਾ ਸ਼ਬਦ ਦਾ ਔਰਾ ਖਤਮ ਹੋ ਜਾਂਦਾ ਹੈ। ਸ਼ਬਦ ਦੀ ਪਾਵਰ ਜਦੋਂ ਖਤਮ ਹੋ ਜਾਂਦੀ ਹੈ, ਪੌਣ ਜਿਹੜਾ ਹੈ, ਜਿਵੇਂ ਸਾਧ ਸੰਗਤ ਦੇ ਵਿੱਚ ਜਾ ਕੇ ਆਪਦੀ ਪਾਵਰ ਘਟਾਉਂਦੀ ਆ, ਘਰ ਆਉਣ ਤੇ ਪੌਣ ਦੀ ਪਾਵਰ ਫਿਰ ਵੱਧ ਜਾਂਦੀ ਆ, ਕਿਉਂਕਿ ਅਸੀਂ ਕਮਾਈ ਸਾਡੀ ਘਟ ਜਾਂਦੀ ਆ। ਹੁਣ ਉੱਥੇ ਜਾ ਕੇ ਸਾਡਾ ਮਨ ਫਸ ਜਾਂਦਾ, ਫਿਰ ਪਵਨ ਦੇ ਨਾਲ ਸਾਡਾ ਸੰਪਰਕ ਹੋ ਕੇ ਸਾਡੇ ਵਿੱਚ ਨੈਗੇਟਿਵਿਟੀ ਆ ਜਾਂਦੀ ਹੈ। ਹੌਲੀ ਹੌਲੀ ਥੋੜ੍ਹੇ ਦਿਨ ਬਾਅਦ ਸਿਮਰਨ ਘਟ ਜਾਂਦਾ ਹੈ, ਅੰਮ੍ਰਿਤ ਆਉਣਾ ਰੁਕ ਜਾਂਦਾ ਹੈ, ਜਾਂ ਜਿਹੜਾ ਅਸੀਂ ਅੰਮ੍ਰਿਤ ਆਪ ਕਮਾਈ ਕਰਕੇ ਰੋਜ਼ ਦਾ ਰੋਜ਼ ਪੀਂਦੇ ਹਾਂ, ਅਸੀਂ ਉਹਨੂੰ ਛੱਡ ਜਾਂਦੇ ਹਾਂ, ਅਸੀਂ ਉਦਮ ਕਰਨਾ ਛੱਡ ਜਾਂਦੇ ਹਾਂ। ਸਵੇਰੇ ਮਨ ਨਹੀਂ ਕਰਦਾ ਉੱਠਣ ਨੂੰ, ਦੁਪਹਿਰੇ ਨਹੀਂ ਕਰਦਾ ਜਪਣ ਨੂੰ, ਸ਼ਾਮ ਨੂੰ ਇਸ ਦੇਹੀ ਨੂੰ ਛੱਡਣ ਤੋਂ ਪਹਿਲੋਂ ਨਹੀਂ ਯਤਨ ਸਾਡੇ ਤੋਂ ਹੁੰਦਾ, ਸਾਡਾ ਦਿਲ ਨਹੀਂ ਕਰਦਾ ਵੀ ਆਪਾਂ ਕਰੀਏ ਜਾਂ ਕੁਛ ਨਾ, ਉਦਮ ਨਹੀਂ ਕਰਦਾ। ਕਿਉਂ? ਉਹ ਪਵਨ ਆ, ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਚੌਪਈ ਸਾਹਿਬ ਦੇ ਵਿੱਚ ਕੀਤਾ ਗਿਆ ਆ, ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸ਼ਿਵਜੂ ਅਵਤਰਾ। ਇਹ ਬ੍ਰਹਮਾ, ਵਿਸ਼ਨ ਤੇ ਸ਼ਿਵ, ਇਹ ਪੌਣ ਪਾਣੀ ਬਸੰਤਰ ਨੂੰ ਹੀ ਕਿਹਾ ਗਿਆ ਤੇ ਇਹ ਕਾਲ ਦੇ ਵਸ ਨੇ। ਤੇ ਜਿਹਨੂੰ ਮਹਾਰਾਜ ਨੇ ਇਹ ਵੀ ਕਹਿ ਦਿੱਤਾ ਹੈ, ਸਕਲ ਕਾਲ ਕਾ ਕੀਆ ਤਮਾਸ਼ਾ। ਤੇ ਸਾਰਾ ਜਿੰਨਾ ਤਮਾਸ਼ਾ ਹੈ, ਇਹ ਕਾਲ ਦੇ ਵੱਸ ਆ। ਤੇ ਕਾਲ ਨੂੰ ਪੌਣ ਦਾ ਰਾਜ ਦਿੱਤਾ ਹੈ, ਕਾਲ ਵੀ ਮਾਇਆ ਦੇ ਵੱਸ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵੀ ਮਾਇਆ ਦੇ ਵੱਸ ਹੈ। ਤੁਸੀਂ ਪਵਨ ਨੂੰ ਛੱਡਣਾ ਸਿੱਖ ਲਓ। ਪਵਨ ਨੂੰ ਛੱਡਣਾ ਹੈ ਮਨ ਕਰਕੇ, ਧਿਆਨ ਕਰਕੇ, ਸੁਰਤ ਕਰਕੇ, ਨਾ ਕਿ ਤਨ ਕਰਕੇ। ਤਨ ਤਾਂ ਪਵਨ ਦੇ ਨਾਲ ਚੱਲਦਾ ਹੈ। ਜਿਵੇਂ ਆਪਣਾ ਸਰੀਰ ਜਿਹੜਾ ਹੈ, ਇਹ ਪਵਨ ਦੇ ਨਾਲ ਚੱਲਦਾ ਹੈ। ਸਵਾਸ ਆਉਂਦੇ ਰਹਿੰਦੇ ਨੇ, ਸਵਾਸ ਨਾਸਕਾ ਦੇ ਰਾਹੀਂ ਪ੍ਰਵੇਸ਼ ਕਰਕੇ ਅੱਡੋ ਅੱਡ ਹਿੱਸਿਆਂ ਦੇ ਵਿੱਚ ਵੰਡ ਕੇ ਅੱਗੇ ਸਪਲਾਈ ਕਰ ਦਿੱਤਾ ਜਾਂਦਾ ਕੁਦਰਤੀ ਤੌਰ ਤੇ। ਇਸੇ ਤਰੀਕੇ ਜਿਹੜਾ ਸਾਡਾ ਮਨ ਹੈ, ਉਹ ਨਾਮ ਦੇ ਵਿੱਚ ਸਮਾ ਕੇ ਚੱਲਦਾ। ਨਾਮ ਜਿਹੜੀ ਧੁਨ ਹੈ, ਜਿਵੇਂ ਹੁਣ ਆਪਾਂ ਨੂੰ ਗੁਰਮੰਤਰ ਦਿੱਤਾ ਜਾਂਦਾ, ਉਹ ਪਵਨ ਦੇ ਵਿੱਚ ਦਿੱਤਾ ਜਾਂਦਾ ਹੈ। ਵਾਹਿਗੁਰੂ ਦਾ ਅਭਿਆਸ ਜਿਹੜਾ, ਉਹ ਗੁਰਮੰਤਰ ਹੈ। ਉਸ ਤੋਂ ਬਾਅਦ ਅਸੀਂ ਮੂਲ ਮੰਤਰ ਨੂੰ ਪ੍ਰਗਟ ਕਰਨਾ ਹੁੰਦਾ ਹੈ। ਮੂਲ ਹੁੰਦਾ ਹੈ ਅਕਾਲ ਪੁਰਖ ਤੇ ਮੰਤਰ ਜਿਹੜਾ ਉਹਨਾਂ ਦੇ ਮੁਖ ਦੇ ਵਿੱਚੋਂ ਨਿਕਲਦਾ ਪਿਆ, ਜਿਹੜਾ ਪ੍ਰਕਾਸ਼ ਦੇ ਵਿੱਚੋਂ ਧੁਨ ਚੱਲਦੀ ਪਈ ਆ। ਗੁਰਮੰਤਰ ਕਰਕੇ ਅਸੀਂ ਮੂਲ ਮੰਤਰ ਪ੍ਰਗਟ ਕਰਨਾ ਹੁੰਦਾ ਹੈ। ਜਿਵੇਂ ਦੁਨਿਆਵੀ ਰੂਪ ਦੇ ਵਿੱਚ ਵੀ ਮੂਲ ਮੰਤਰ ਹੈ, ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ। ਇਸੇ ਤਰੀਕੇ ਉਹ ਜਿਹੜਾ ਮੂਲ ਮੰਤਰ ਹੈ, ਅਸਲੀ ਮੂਲ ਮੰਤਰ ਹਰ ਨਾਮ ਰਸਾਇਣ, ਜਿਹੜਾ ਹਰੀ ਦਾ ਨਾਮ ਹੈ, ਉਹਦੇ ਵਿੱਚੋਂ ਜਿਹੜਾ ਰਸ ਨਿਕਲਦਾ ਪਿਆ ਹੈ, ਉਹ ਮੂਲ ਮੰਤਰ ਹੈ। ਮੂਲ ਮੰਤਰ ਹਰ ਨਾਮ ਰਸਾਇਣ। ਹੁਣ ਉਸ ਅਵਸਥਾ ਦੇ ਵਿੱਚ ਜਾਣ ਦੇ ਲਈ ਉਹ ਪੌਣ ਤੋਂ ਵੱਖ ਚੱਲਦਾ ਪਿਆ। ਤੇ ਜਦੋਂ ਫਿਰ ਤੁਸੀਂ ਇਸ ਤਰੀਕੇ ਜੀਵਨ ਜਿਉਣਾ ਸ਼ੁਰੂ ਕਰ ਦਿਓਗੇ, ਸਿਮਰਨ ਕਰਦੇ ਹੋਏ ਆਪਦੀ ਸੁਰਤੀ ਨੂੰ ਤੁਸੀਂ ਨੌ ਦਰਵਾਜ਼ਿਆਂ ਤੋਂ ਵੱਖ ਰੱਖ ਕੇ, ਜੋ ਸਾਹਮਣੇ ਸਾਨੂੰ ਨਿਜ ਪਦ ਦਿੱਤਾ ਹੋਇਆ, ਜਿਹਦੇ ਉੱਤੇ ਅਸੀਂ ਧਿਆਨ ਧਰ ਕੇ ਦੁਨਿਆਵੀ ਖੇਲ ਖੇਲਣਾ ਹੁੰਦਾ ਹੈ। ਇਹ ਅਕਾਲ ਪੁਰਖ ਨੇ, ਸੱਚੇ ਪਾਤਸ਼ਾਹ ਨੇ ਆਪ ਦੇ ਪ੍ਰਕਾਸ਼ ਦੇ ਵਿੱਚੋਂ ਹੀ 10ਵਾਂ ਘਰ ਪੈਦਾ ਕੀਤਾ ਹੈ। ਜਿਹੜਾ ਇਹ ਸਾਹਮਣੇ ਖਾਲੀ ਖਲਾ ਹੈ, ਇਹਦੇ ਵਿੱਚੋਂ ਹੀ 10ਵਾਂ ਘਰ ਪੈਦਾ ਕਰਕੇ ਸਾਡੇ ਸਰੀਰ ਦੇ ਵਿੱਚ ਉਹਨੂੰ ਫਿੱਟ ਕੀਤਾ ਹੈ, ਜਾਂ ਆਪਾਂ ਉਹਨੂੰ ਕਹਿ ਦਈਏ ਉਹਨੂੰ ਸਭ ਤੋਂ ਉੱਤੇ 9 ਦਰਵਾਜ਼ਿਆਂ ਤੋਂ ਉੱਪਰ 10ਵੇਂ ਘਰ ਨੂੰ ਰੱਖਿਆ। ਤੇ ਇਹ 10ਵਾਂ ਘਰ ਤਾਂ ਬਣਾਇਆ ਗਿਆ ਕਿਉਂਕਿ ਮਨ ਨੇ ਮਾਇਆ ਦੇ ਦੇਸ਼ ਦੇ ਵਿੱਚ ਖੇਲਣ ਆਉਣਾ ਹੁੰਦਾ ਤੇ ਮਾਇਆ ਜਿਹੜੀ ਹੈ ਇਹਨੂੰ ਇੱਕ ਚਿੱਤ ਹੋ ਕੇ ਦਬਾ ਨਾ ਸਕੇ। ਇਸ ਕਰਕੇ 9 ਗਿਆਨ ਇੰਦਰੀਆਂ ਦੇ ਵਿੱਚ ਖੇਡਣ ਦੇ ਲਈ, ਜਿਹੜੀਆਂ ਸਾਡੀਆਂ ਗਿਆਨ ਇੰਦਰੀਆਂ ਕਰਮ ਇੰਦਰੀਆਂ ਦੇ ਵਿੱਚ ਖੇਡਣ ਦੇ ਲਈ, 10 ਗਿਆਨ ਇੰਦਰੀਆਂ ਨੇ, ਕਰਮ ਇੰਦਰੀਆਂ ਨੇ, 9 ਦਰਵਾਜ਼ਿਆਂ ਦੇ ਵਿੱਚ ਖੇਡਣ ਦੇ ਲਈ 10ਵਾਂ ਘਰ ਪੈਦਾ ਕਰ ਦਿੱਤਾ। ਵੀ ਸੁਰਤ 10ਵੇਂ ਦੇ ਉੱਪਰ ਰੱਖਣਗੇ ਤੇ ਜਿਹੜੀ ਸੁਰਤ ਆ ਉਹ 9 ਦਰਵਾਜ਼ਿਆਂ ਦੇ ਵਿੱਚ ਡੁੱਬੇਗੀ ਨਹੀਂ, 5 ਗਿਆਨ ਇੰਦਰੀਆਂ 5 ਕਰਮ ਇੰਦਰੀਆਂ ਦੇ ਵਿੱਚ ਡੁੱਬੇਗੀ ਨਹੀਂ। ਸੋ ਇਸ ਕਰਕੇ ਗੁਰਮੁਖੋ ਪੌਣ ਨੂੰ ਛੱਡਣਾ ਸਿੱਖ ਲਓ, ਫਿਰ ਤੁਹਾਡਾ ਬਲ ਨਹੀਂ ਟੁੱਟੇਗਾ। ਪੌਣ ਨੂੰ ਛੱਡਣ ਦੇ ਦੋ ਤਰੀਕੇ ਨੇ, ਇਹ ਵੀ ਯਾਦ ਰੱਖਿਆ ਜੇ। ਇੱਕ ਸਮਦ੍ਰਿਸ਼ਟੀ, ਇੱਕ ਇੱਕ ਦ੍ਰਿਸ਼ਟੀ। ਇੱਕ ਦ੍ਰਿਸ਼ਟੀ ਦਾ ਮਤਲਬ ਇਹ ਵੀ ਸਰੀਰ ਹੀ ਬਿਲਕੁਲ ਭੁੱਲ ਜਾਣਾ ਤੇ ਅਸੀਂ ਇਸ ਸਰੀਰ ਤੋਂ ਵੱਖ ਹੋ ਕੇ ਸੂਖਮ ਮੰਡਲ ਦੇ ਵਿੱਚ ਜਾ ਕੇ ਵਿਚਰਨਾ, ਉੱਥੇ ਜਾ ਕੇ ਸੱਚ ਨਾਲ ਵਿਚਾਰਾ ਕਰਨੀਆਂ, ਸੰਜੋਗੀਆਂ ਨਾਲ ਵਿਚਾਰਾ ਕਰਨੀਆਂ, ਜਾਂ ਫਿਰ ਸੱਚ ਵਿੱਚ ਇੱਕ ਚਿੱਤ ਹੋ ਕੇ ਸਮਾ ਜਾਣਾ। ਤੇ ਸਮਦ੍ਰਿਸ਼ਟੀ ਦਾ ਮਤਲਬ ਹੈ ਵੀ ਤੁਸੀਂ ਸਰੀਰ ਦੇ ਵਿੱਚ ਕੰਮ ਵੀ ਕਰ ਰਹੇ ਆ, ਪਰ ਤੁਹਾਡਾ ਧਿਆਨ ਜਿਹੜਾ ਆ ਉਹ ਨਾਮ ਨਾਲ ਜਾਂ ਸੱਚ ਨਾਲ ਜੁੜਿਆ ਹੋਇਆ। ਇਹ ਸਮਦ੍ਰਿਸ਼ਟੀ ਆ। ਹੁਣ ਕੰਮ ਤਾਂ ਕਰਨਾ ਹੀ ਹੈ, ਪਰ ਨਾਮ ਜਾਂ ਸੱਚ ਦੇ ਨਾਲ ਧਿਆਨ ਜੋੜ ਕੇ ਸਮਦ੍ਰਿਸ਼ਟੀ ਪੌਣ ਛੱਡਣੀ ਸਿੱਖ ਜਾਓਗੇ ਤਾਂ ਜੀਵਨ ਦੇ ਵਿੱਚ ਸੌਖੇ ਹੋ ਜਾਓਗੇ। ਜਦੋਂ ਸਮਦ੍ਰਿਸ਼ਟੀ ਚੱਲਣਾ ਆ ਗਿਆ, ਫਿਰ ਆ ਜੀਵਨ ਦੇ ਵਿੱਚ ਅਗਨ ਜਿੰਨੀ ਮਰਜ਼ੀ ਅਗਨ ਭੜਕ ਜਾਵੇ, ਇਹ ਤੁਹਾਡੇ ਉੱਤੇ ਪੋ ਨਹੀਂ ਸਕੇਗੀ। ਇੱਕ ਦ੍ਰਿਸ਼ਟੀ ਹੋ ਕੇ ਜਿਉਣਾ ਸਿੱਖ ਜਾਓਗੇ ਤੇ ਫਿਰ ਕਦੇ ਵੀ ਜਨਮ ਤੇ ਮਰਨ ਦੋਹੂ ਮੈਂ ਨਾਹੀ ਜਨ ਪਰਉਪਕਾਰੀ ਆਏ। ਜਨਮ ਨੂੰ ਚੰਗੇ ਤਰ੍ਹਾਂ ਜਿਉਣਾ ਚਾਹੁੰਦੇ ਹੋ ਤਾਂ ਸਮਦ੍ਰਿਸ਼ਟੀ ਸੱਚ ਦੇ ਸਨਮੁਖ ਰਹਿਣਾ ਸਿੱਖ ਜਾਓ, ਤੇ ਮਰਨ ਨੂੰ ਖਤਮ ਕਰਨਾ ਚਾਹੁੰਦੇ ਹੋ ਤੇ ਫਿਰ ਇੱਕ ਦ੍ਰਿਸ਼ਟ ਸੱਚ ਦੇ ਵਿੱਚ ਹੋ ਕੇ ਜਾਣਾ ਸਿੱਖ ਜਾਓ। ਫਿਰ ਭਵਜਲ ਤੁਹਾਨੂੰ ਕਦੇ ਵੀ ਸਤਾ ਨਹੀਂ ਸਕੇਗਾ। ਭਵਜਲ ਦੀ ਜਿੰਨੀ ਮਰਜ਼ੀ ਤਰੰਗ ਚੜ੍ਹ ਕੇ ਆਊਗੀ, ਭਵਜਲ ਦੀ ਲਹਿਰ ਜਿੰਨੀ ਮਰਜ਼ੀ ਚੜ੍ਹ ਕੇ ਆਊਗੀ, ਮਨਮੁਖ ਵਿਖਿਆ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਜਿੰਨਾ ਮਰਜ਼ੀ ਰਲ ਕੇ ਤੁਹਾਡੇ ਉੱਪਰ ਵਾਰ ਕਰਨਗੇ, ਪਰ ਜਦੋਂ ਤੁਹਾਡਾ ਪੂਰੇ ਗੁਰੂ ਦੇ ਨਾਲ, ਨਾਮ ਦੇ ਨਾਲ, ਸੱਚ ਨਾਲ ਸੰਪਰਕ ਹੋਵੇਗਾ, ਉਹ ਤੁਹਾਨੂੰ ਡੁੱਬਣ ਨਹੀਂ ਦੇਗਾ। ਅੰਮ੍ਰਿਤ ਦੇ ਭਰਪੂਰ ਖਜ਼ਾਨੇ ਓਨੇ ਹੀ ਤੁਹਾਡੇ ਅੰਦਰ ਵੱਧ ਜਾਣਗੇ। ਸਹਿਜ ਸੁਭਾਈ ਅੰਮ੍ਰਿਤ ਤੁਹਾਡੇ ਅੰਦਰ ਮਨ ਦੀਆਂ ਸੂਖਮ ਗਿਆਨ ਇੰਦਰੀਆਂ ਕਰਮ ਇੰਦਰੀਆਂ ਨੂੰ ਵੀ ਤੇ ਸਰੀਰ ਦੀਆਂ ਵੀ ਦ੍ਰਿਸ਼ਟਮਾਨ ਗਿਆਨ ਇੰਦਰੀਆਂ ਕਰਮ ਇੰਦਰੀਆਂ ਨੂੰ ਅੰਮ੍ਰਿਤ ਆਈ ਜਾਏਗਾ ਭਰ ਭਰ ਕੇ। ਜਿੰਨਾ ਅੰਮ੍ਰਿਤ ਆਏਗਾ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਤੇ ਤੁਸੀਂ ਸਦ ਜੀਵਤ ਰਹੋਗੇ। ਤੁਹਾਡਾ ਮਨ ਸੰਸਿਆਂ ਫੁਰਨਿਆਂ ਫਿਕਰਿਆਂ ਦੇ ਵਿੱਚ ਆ ਕੇ ਨਾ ਤਾਂ ਜਿਉਂਦਿਆਂ ਜੀ ਮੌਤ ਵਿੱਚ ਜਾਊਗਾ ਤੇ ਨਾ ਜਦੋਂ ਇਸ ਸਰੀਰ ਨੂੰ ਛੱਡੂਗਾ ਉਦੋਂ ਮੌਤ ਵਸ ਜਾਊਗਾ। ਅੰਮ੍ਰਿਤ ਪੀ ਕੇ ਸਦਾ ਚਿਰ ਤੁਸੀਂ ਜੀਓਗੇ, ਅੰਮ੍ਰਿਤ ਪੀ ਕੇ ਨਦਰੀ ਨਿਹਾਲ ਹੋ ਜਾਓਗੇ, ਨੌ ਨਿਹਾਲ ਹੋ ਜਾਓਗੇ। ਇਸ ਕਰਕੇ ਸੱਚੇ ਪਾਤਸ਼ਾਹ ਨੇ ਜਿਹੜਾ ਤੁਹਾਨੂੰ ਤਰੀਕਾ ਦੱਸਿਆ, ਉਹ ਉਸ ਤਰੀਕਾ ਸਿੱਖ ਲਓ। ਪੌਣ ਤੋਂ ਵੱਖ ਹੋਣਾ, ਮਨਮੁਖ ਵੀ ਜਿਹੜਾ ਉਹ ਵੀ ਪੌਣ ਤੋਂ ਵੱਖ ਰਹਿੰਦਾ, ਇਹ ਵੀ ਸੁਣ ਲਓ, ਪਰ ਉਹ ਵਿਚਾਰਾਂ ਵਿੱਚ ਪੌਣ ਤੋਂ ਵੱਖ ਹੋ ਜਾਂਦਾ। ਜਿਵੇਂ ਉਹ ਸੋਚਦਾ ਸੋਚਦਾ ਕੋਈ ਪਤਾ ਨਹੀਂ ਉਹ ਤੁਰਿਆ ਜਾਂਦਾ ਹੈ ਤੇ ਕੋਈ ਪਤਾ ਨਹੀਂ ਕਿੱਧਰ ਨੂੰ ਤੁਰਿਆ ਜਾਂਦਾ, ਧਿਆਨ ਕਿਤੇ ਹੋਰ ਹੈ, ਗੱਲਾਂ ਕਿਤੇ ਹੋਰ ਕਰਦਾ, ਉਹ ਵੀ ਪੌਣ ਤੋਂ ਵੱਖ ਹੋ ਗਈ ਸੁਰਤ, ਪਰ ਉਹ ਭਵਜਲ ਵਿੱਚ ਚਲੀ ਗਈ। ਗੁਰਮੁਖ ਵੀ ਪੌਣ ਤੋਂ ਵੱਖ ਹੁੰਦੇ ਨੇ, ਪਰ ਉਹ ਮਾਲਕ ਦੇ ਸਨਮੁਖ ਤੇ ਨਾਮ ਦੇ ਵਿੱਚ ਪੌਣ ਤੋਂ ਵੱਖ ਹੁੰਦੇ ਨੇ। ਜਿਵੇਂ ਕਾਮੀ ਨੂੰ ਕਾਮਣ ਪਿਆਰੀ ਹੁੰਦੀ ਹੈ, ਨਸ਼ੇੜੀ ਨੂੰ ਨਸ਼ੇ ਨਾਲ ਪਿਆਰ ਹੁੰਦਾ ਹੈ ਨਾ, ਉਸੇ ਤਰੀਕੇ ਹੀ ਗੁਰਮੁਖਾਂ ਨੂੰ ਫੀਲਿੰਗ ਉਹੀ ਹੁੰਦੀ ਆ, ਚਾਹਤ ਉਹੀ ਹੁੰਦੀ ਆ, ਪਰ ਉਹ ਪਿਆਰ ਅੱਗੋਂ ਸੱਚ ਤੇ ਨਾਮ ਨਾਲ ਹੁੰਦਾ। ਜਿਵੇਂ ਨਸ਼ੇੜੀ ਨੂੰ ਤੋੜ ਲੱਗਦੀ ਹੈ, ਇਸ ਤਰੀਕੇ ਗੁਰਮੁਖ ਨੂੰ ਵੀ ਤੋੜ ਲੱਗਦੀ ਹੈ, ਪਰ ਨਸ਼ੇੜੀ ਦੀ ਤੋੜ ਉਹਨੂੰ ਜਨਮ ਮਰਨ ਵਿੱਚ ਲੈ ਜਾਂਦੀ, ਭਵਜਲ ਵਿੱਚ ਲੈ ਜਾਂਦੀ ਹੈ। ਗੁਰਮੁਖ ਦੀ ਜਿਹੜੀ ਇਹ ਤੋੜ ਹੈ ਸੱਚੇ ਨਾਮ ਦੀ ਤੇ ਸਿਫਤ ਦੀ, ਇਹ ਉਹਨੂੰ ਸਵਰਗਾਂ ਤੋਂ ਵੀ ਉੱਪਰ ਚੱਕ ਕੇ ਉਸ ਪਰਮ ਧਾਮ ਦੇ ਵਿੱਚ, ਉਸ ਅਕਾਲ ਪੁਰਖ ਦੇ ਮਹਿਲ ਦੇ ਵਿੱਚ ਲੈ ਜਾਂਦੀ ਹੈ। ਸੋ ਹੁਣ ਬਹੁਤ ਸੌਖਾ ਹੈ। ਆਪਾਂ ਜਿਵੇਂ ਹੁਣ ਤੁਰੇ ਜਾਂਦੇ ਹਾਂ ਤੇ ਸਾਡਾ ਇੱਕ ਪੈਰ ਧਰਤੀ ਤੇ ਹੈ, ਦੂਜਾ ਪੈਰ ਖਾਲੀ ਖਲਾ ਦੇ ਵਿੱਚ ਹੈ। ਸੋ ਇਸ ਖਾਲੀ ਖਲਾ ਦੇ ਵਿੱਚ ਹੀ ਬ੍ਰਹਮ ਹੈ, ਸੱਚ ਹੈ, ਪ੍ਰਕਾਸ਼ ਹੈ। ਇੱਕ ਪੈਰ ਮਾਲਕ 'ਚ ਹੈ ਤੇ ਇੱਕ ਪੈਰ ਧਰਤੀ ਹੈ। ਦੂਜਾ ਪੈਰ ਜਦੋਂ ਅਸੀਂ ਰੱਖਾਂਗੇ ਧਰਤੀ ਤੇ, ਤੇ ਪਹਿਲੜਾ ਪੈਰ ਸਾਡਾ ਮਾਲਕ ਵਿੱਚ ਹੋ ਜਾਏਗਾ। ਸੋ ਇਸ ਕਰਕੇ ਜਿੱਧਰ ਵੀ ਤੁਸੀਂ ਦੇਖੋਗੇ, ਖਾਲੀ ਖਲਾ ਦੇ ਵਿੱਚ ਨੇਤਰ ਬੰਦ ਕਰਕੇ ਸਾਰੇ ਪਾਸੇ ਪ੍ਰਕਾਸ਼ ਹੀ ਪ੍ਰਕਾਸ਼ ਹੈ। ਕੋਈ ਬਾਹਲਾ ਜ਼ੋਰ ਵੀ ਨਹੀਂ ਲਾਉਣ ਦੀ ਲੋੜ। ਕੋਈ ਹੈ, ਬਹੁਤ ਸਾਰੇ ਗੁਰਮੁਖ ਵੱਖ-ਵੱਖ ਜੀ, ਆਹ ਜੁਗਤ ਹੈ, ਆਹ ਵਿਧੀ ਹੈ। ਜਦੋਂ ਸਨਮੁਖੀ ਹੋ ਗਿਆ, ਫਿਰ ਜੁਗਤ ਵਿਧੀ ਕੀ? ਫਿਰ ਤਾਂ ਜਿੱਥੇ ਮਰਜ਼ੀ ਤੁਸੀਂ ਬੈਠ ਕੇ ਜਿਸ ਤਰੀਕੇ ਮਰਜ਼ੀ ਧਿਆਨ ਦੇ ਵਿੱਚ ਤੁਸੀਂ ਬੈਠੋਗੇ, ਤੁਹਾਨੂੰ ਪ੍ਰਕਾਸ਼ ਹੀ ਪ੍ਰਕਾਸ਼ ਆਏਗਾ। ਤੁਹਾਡੇ ਉੱਤੇ ਜਦੋਂ ਲੋਭ ਲਹਿਰ ਜਾਂ ਕਾਲ ਦੀ ਜਾਂ ਭਵਜਲ ਦੀ ਕੋਈ ਲਹਿਰ ਆਪਣਾ ਅਸਰ ਕਰਨਾ ਲੱਗੂਗੀ, ਅਕਾਲ ਪੁਰਖ ਤੁਹਾਡੀ ਫਿਕਰ ਕਰਕੇ ਉਸੇ ਟਾਈਮ ਅੰਮ੍ਰਿਤ ਦਾ ਬਹਾਅ ਤੁਹਾਡੇ ਅੰਦਰ ਜ਼ਿਆਦਾ ਕਰ ਦੇਣਗੇ ਵੀ ਕਿਤੇ ਬੱਚੇ ਨੂੰ ਕਾਲ ਦੀ ਅਗਨ ਸਾੜ ਨਾ ਦੇਵੇ। ਇਸ ਕਰਕੇ ਠੰਡਾ ਅੰਮ੍ਰਿਤ, ਅੰਮ੍ਰਿਤ ਰਸ ਦੇ ਨਿਧਾਨ ਤੁਹਾਡੇ ਅੰਦਰ ਓਨੇ ਭੰਡਾਰੇ ਖੁੱਲ੍ਹ ਜਾਣਗੇ। ਕਲ ਤਾਤੀ ਠੰਡ ਹਰਨਾ। ਜਦੋਂ ਪਵਨ ਤੁਹਾਡੇ ਉੱਤੇ ਜਾਲ ਪਾਉਣਾ ਸ਼ੁਰੂ ਕਰੇਗੀ, ਉਧਰੋਂ ਅਨਾਹਦ ਬਾਣੀ ਦਾ ਜਿਹੜਾ ਸਾਡੇ ਅੰਦਰ ਸਰਕਲ ਹੈ, ਅਨਾਹਦ ਬਾਣੀ ਦਾ ਜਿਹੜਾ ਅੰਦਰ ਸਾਡੇ ਫੁੱਲ ਲੱਗੇ ਨੇ, ਬਗੀਚਾ ਲੱਗਾ ਹੈ, ਉਹ ਧੁਨਾਂ ਵੱਜਦੀਆਂ ਪਈਆਂ ਨੇ, ਓਨਾ ਹੀ ਉਹ ਸਾਨੂੰ ਨੇੜੇ ਹੋ ਕੇ ਸਾਡੇ ਮਨ ਨੂੰ ਚੱਕ ਲੈਣਗੀਆਂ ਕਿ ਮਨ ਜਿਹੜਾ ਭਵਜਲ ਦੇ ਵਿੱਚ ਨਾ ਡਿੱਗ ਜਾਵੇ। ਕਿਉਂ? ਕਿਉਂਕਿ ਇਹ ਜਿਹੜਾ ਮਾਇਆ ਦਾ ਖੇਲ ਹੈ, ਇਹ ਤਾਂ ਇੱਕ ਸਥਾਈ ਰੂਪ ਦੇ ਵਿੱਚ ਚੱਲ ਹੀ ਨਹੀਂ ਰਿਹਾ, ਇਹ ਤਾਂ ਬਦਲਾਅ ਵਿੱਚ ਹੈ, ਕੁਛ ਵੀ ਹੋ ਸਕਦਾ। ਇਸੇ ਨੂੰ ਹੀ ਜਿਹੜਾ ਕੁਛ ਵੀ ਹੋ ਸਕਦਾ ਹੈ, ਕੋਈ ਕਿਸੇ ਵੀ ਟਾਈਮ ਕੋਈ ਵੀ ਗੇੜਾ ਆ ਸਕਦਾ ਹੈ, ਜਿਹੜਾ ਇਸ ਗੇੜੇ ਨੂੰ ਪਾਰ ਕਰ ਗਿਆ ਉਹ ਗੁਰਮੁਖ ਹੈ, ਤੇ ਜਿਹੜਾ ਗੇੜੇ ਦੇ ਵਿੱਚ ਫਸ ਗਿਆ ਉਹ ਮਨਮੁਖ ਹੈ। ਗੁਰਮੁਖ ਜਿਹੜੇ ਨੇ ਉਹ ਇਸੇ ਤਰੀਕੇ ਕਾਲ ਭਵਜਲ ਦੀਆਂ ਲਹਿਰਾਂ, ਗੇੜਿਆਂ ਤੋਂ, ਦੁੱਖ ਸੁੱਖ ਤੋਂ ਉੱਪਰ ਉੱਠ ਕੇ ਨਾਮ ਦੇ ਨਾਲ ਰੰਗੇ ਰਹਿੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਕਿਸੇ ਵੀ ਟਾਈਮ ਸੱਚੇ ਪਾਤਸ਼ਾਹ ਨੇ ਸਾਨੂੰ ਸਵਾਸ ਰੋਕ ਕੇ ਤੇ ਆਪਦੇ ਘਰ ਵਾਪਸ ਬੁਲਾ ਲੈਣਾ। ਇਸ ਜੀਵਨ ਦੀ ਬਾਜੀ ਵਿੱਚ ਖੇਲ ਕਰਨਾ ਹੈ, ਜਿੰਨਾ ਉਹਨਾਂ ਨੇ ਬੋਲਣਾ ਹੈ, ਨਾਮ ਸੱਚ ਦੀ ਵਡਿਆਈ ਬੋਲਣੀ, ਨਾਮ ਸੱਚ ਦਾ ਸੱਚ ਦਾ ਹੋਕਾ ਦੇਣਾ। ਤੁਸੀਂ ਪੌਣ ਨੂੰ ਪਾਰ ਕਰਨਾ ਸਿੱਖੋ। ਪੌਣ ਜਿਹੜੀ ਹੈ ਉਹ ਸਿਰਫ ਸੁਰਾਂ ਤੋਂ ਲੈ ਕੇ ਨਾਭੀ ਤੱਕ ਚੱਲਦੀ ਪਈ ਹੈ। ਆ ਸੁਰ ਤੋਂ ਉੱਪਰ ਨੂੰ ਚੜ੍ਹਦੀ ਹੈ ਤੇ ਨਾਭੀ ਤੱਕ ਚਲੀ ਜਾਂਦੀ ਹੈ, ਨਾਭੀ ਤੋਂ ਚੱਲਦੀ ਹੈ ਤੇ ਸੁਰ ਰਾਹੀਂ ਪੁੱਠੀ ਆ ਜਾਂਦੀ ਹੈ। ਸੋ ਅਸੀਂ ਆਪਦਾ ਧਿਆਨ ਜਿਹੜਾ ਹੈ ਇਸ ਤੋਂ ਉੱਪਰ ਆ ਖਾਲੀ ਦੇ ਵਿੱਚ, ਜੇ ਨੇਤਰ ਬੰਦ ਨੇ ਤੇ ਆ ਉੱਪਰ ਨੇਤਰਾਂ ਤੋਂ ਉੱਪਰ ਖਾਲੀ ਦੇ ਵਿੱਚ ਹੀ ਲੈ ਕੇ ਖਾਲੀ ਵਿੱਚ ਹੀ ਜਾਣਾ, ਕਿਸੇ ਹੱਡੀ ਤੇ ਕਿਸੇ ਨਾੜ ਦੇ ਉੱਪਰ ਨਹੀਂ ਲਾਉਣਾ। ਸੋ ਜਿਵੇਂ ਸੁਰਤ ਨੂੰ ਪਹਿਲਾਂ ਵੱਖ ਕਰਾਂਗੇ ਫਿਰ ਹੀ ਧਿਆਨ ਖੇਡਣਾ ਆਊਗਾ, ਕਿਉਂਕਿ ਪਹਿਲਾਂ ਸੁਰਤ ਨੂੰ ਵੱਖ ਨਹੀਂ ਕੀਤਾ ਹੁੰਦਾ ਤੇ ਬਹੁਤ ਸਾਰੇ ਜੀਵ ਅਗਿਆਨਤਾ ਵਿੱਚ ਹੀ ਗਿਆਨ ਇੰਦਰੀਆਂ ਕਰਮ ਇੰਦਰੀਆਂ ਦਾ ਜ਼ੋਰ ਲਵਾ ਕੇ ਹੀ ਉਹ ਧਿਆਨ ਵੱਖ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਫਿਰ ਉੱਥੇ ਉਹਨਾਂ ਨੂੰ ਲੋੜ ਆ ਜਾਂਦਾ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਆਪ ਜੀ ਇਹ ਕਲਾ ਸਿੱਖ ਲਓ, ਸਦ ਸੁੱਖ ਸੁਖੀ ਹੋ ਜਾਓਗੇ, ਲੀਨ ਰਹੋਗੇ ਹਰ ਟਾਈਮ ਮਾਲਕ ਦੇ ਵਿੱਚ। ਫਿਰ ਜਿੱਥੇ ਵੀ ਹੋਵੋਗੇ ਤੁਹਾਡੇ ਮੁਖੋਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਫਿਰ ਸੱਚੇ ਪਾਤਸ਼ਾਹ ਨੇ ਉੱਥੇ ਕਿਹਾ, ਅੱਖੀ ਕੁਦਰਤ ਕੰਨੀ ਬਾਣੀ ਮੁਖ ਆਖਣ ਸੱਚ ਨਾਮ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੋ ਬਹੁਤ ਸੋਹਣੀ ਵਿਚਾਰ ਗੁਰਮੁਖਾਂ ਨੇ ਸਰਵਣ ਕਰਵਾਈ। ਜੋ ਗੁਰਬਾਣੀ ਗੁਰੂ ਦਾ ਅਸਲ ਭੇਦ ਹੈ ਉਸ ਨੂੰ ਜਾਣੂ ਕਰਵਾਇਆ, ਕਿਵੇਂ ਅਸੀਂ ਸੱਚ ਨਾਲ ਮਿਲਾਪ ਕਰਨਾ ਹੈ, ਇਹ ਦੇਹੀ ਜਿਹੜੀ ਆ ਕਿਸ ਵਾਸਤੇ ਸਾਨੂੰ ਮਿਲੀ ਹੈ। ਸੋ ਗੁਰਮੁਖਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਦੀ ਇੱਥੇ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।